دس سال پہلے پنجاب ترقی ہو رہی تھوڑی, تھوڑی سرکار پنڈا بیٹھے ہو اتنے بیبیاں ہیں وڈے بادل صاحب کی سرکار اکالی دل کی سرکار سی، سارے نیلے کارڈ بنے آٹا ول آؤں آن بند ہے شگن سکیم بند کرتی انہوں نے جب بادل صاحب لگو کی پینشن ਅਕਾਲੀ ਦਲ ਨੇ ਸ਼ੁਰੂ ਕੀਤੀਆਂ ਐਸੀ ਪਰਿਵਾਰਾਂ ਨੂੰ ਮੁਫਤ ਪੜਾਉਣਾ ਉਹਨਾਂ ਦੇ ਬੱਚਿਆਂ ਨੂੰ ਕਾਲਜਾਂ 'ਚ ਸਾਰਿਆਂ ਨੂੰ ਪੜ੍ਹਾਈ ਮੁਫਤ ਕਰਤੀ ਸੀ ਤੁਹਾਡੇ ਬਾਲਸੰਗਰੀ ਅੱਜ ਬੰਦ ਕਰਤੀ ਸਕੀਮ ਵਰਕੀਆਂ ਨੂੰ ਸਕੂਲ ਜਾਣ ਵਾਸਤੇ 10ਵੀਂ ਦੇ 11ਵੀਂ ਵਾਲਿਆਂ ਨੂੰ ਸਾਈਕਲ ਦਿੰਦੇ ਸੀ ਮਤਲਬ ਕੀ ਸੀ ਕਿ ਉਹਨਾਂ ਨੂੰ ਹੌਸਲਾ ਦੇਈਏ ਜਾਓ ਅੱਥੇ ਦੇ ਬਿਜਲੀ ਦੇ 300 ਰੁਪਏ ਮਾਸੀ ਕੋਈ ਵੀ ਜੇਰਾ ਤੁਹਾਡੇ ਕਰੇ ਜਰੂਰ ਹੁੰਦਾ ਸੀ پام کسی کنڈی بھی لا لو بالکل بس نہیں میں کیوں میرے کو میں نے کوئی کے افسر کہ میں کہ کر لیں بچارے کیونکہ راجی نہیں کار چڑھ کر تے لوگ ہوں دیکھ کر ਵਡੇ ਬਾਦਲ ਸਾਹਿਬ ਨੇ ਸਾਰਿਆਂ ਨੂੰ ਲੱਖ ਰੁਪਏ ਦੀ ਪੈਨਸ਼ਨ ਲਾਤੀ ਪੁੱਛੂੰਗੇ ਕਿਵੇਂ ਤੁਹਾਡੇ ਕੋਲ ਸਾਰਿਆਂ ਦੇ ਪੀਓ ਲਿ ਕੁਨੈਕਸ਼ਨ ਹੈਗੇ ਜਿਹੜੇ ਪੁਰਾਣੇ ਬਜ਼ੁਰਗਾਂ ਯਾਦ ਕਰੋ ਹਰ ਮਹੀਨੇ ਬਿੱਲ ਆਉਂਦਾ ਸੀ ਹੁਣ ਨਵੇਂ ਮਿੰਟ ਦਿੱਤੇ ਗਈ ਨਹੀਂ ਸ਼ੰਭੇ ਮੁਫਤ ਹੀ ਹੈ ਉਹਦਾ ਬਾਪੂ ਬਾਦਲ ਨੇ ਕਿਹਾ ਕਿ ਮੈਂ ਆਪਣੇ ਕਿਸਾਨਾਂ ਨੂੰ ਵਾਸਤੇ ਬਿਲੀ ਮੁਫਤ ਕਰਨੀ ਹੈ ਤੇ ਮੁਫਤ ਕਰਤੀ ਇਹ ਅੱਜ ਨਾ ਹੁੰਦੀ 6 ਸਵਾ ਲੱਖ 1.5 ਲੱਖ ਤੁਹਾਡਾ ਸਾਲ ਦਾ ਲੱਗਣਾ ਸੀ ਇੱਕ ਮੋਟਰ ਨਵਾਂ ਆ ਪਿੰਡਾਂ ਦੀ ਮੰਡੀਆਂ ਨਹੀਂ ਹੁੰਦੀਆਂ ਸੀ ਆ ਪਿੰਡਾਂ ਦੀ ਮੰਡੀਆਂ ਖੋਲਣਾ ਖਾਲੀ ਦਲੇ ਐਮਐਸਪੀ ਨਹੀਂ ਹੁੰਦੀ ਸੀ ਜਿਵੇਂ Rajasthan ਅੱਜ ਉਥੇ ਤੁਸੀਂ ਮੈਂ ਪਰਸੂ ਦੀ ਗੱਲ ਹੈ Rajasthan ਤੋਂ ਉਪਾਰੀ ਆਜੇ ਝੁਰਨਾ 1200 ਰੁਪਏ ਤੇ ਲੈ ਕੇ ਆ ਰਹੇ ਆ ਉੱਥੇ ਕਿਸਾਨ ਨੂੰ 1200 ਦਾ ਵੇਚਦੇ ਹੋ ਵੀ ਆਪਾਂ 375 ਰੁਪਏ ਕਿੰਨੇ ਤੇ ਨਹੀਂ ਕੋਈ ਵੇਚਦਾ ਬਾਸਮਤੀ ਹੈ ਨਾ 3200 ਕੋਸ ਹੈਗਾ ਤੇ 1200 ਰੁਪਏ Rajasthan ਚ ਕਿਸਾਨ ਵੇਚਦਾ ਗੱਲ ਨੰਬਰ ਵਾਲੇ ਆ ਫਰਕ ਯੂਪੀ ਤੇ ਤੁਹਾਨੂੰ ਆਪਣਾ ਸੈਂਪਲ ਲੈ ਕੇ ਹਰ ਸੇਲਰ ਕੋਲ ਜਾਣਾ ਮੈਂ ਤੂੰ ਕਿੰਨਾ ਲੈਣਾ ਕੋਈ ਆਹ ਤੋਂ ਨੂੰ ਬਿਕਰੇਮ ਇੱਕ ਸੌਖਾ ਕੀਤਾ ਇਕੱਲੀ ਗੱਲ ਨਹੀਂ ਕੀਤਾ ਪਰ ਜਿਦੋਂ ਦੀ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ ਉਹਨਾਂ ਦੀ ਗੱਲਾਂ ਚਾਗੇ ਏਜੰਸੀਆਂ ਦੇ ਲੋਕਾਂ ਦੀ ਉਧਰ ਘਰੋਂ ਦਿੰਦੇ ਸੀ ਕੌਣ ਆਪਣੇ ਖਿਲਾਫ ਆਈ ਪਗੰਤਮਾਨ ਸ਼ਰਾਬ ਪੀ ਕੇ ਗੁੱਸੇ ਨਾਲ ਜਾਣ ਵਾਲਾ ਕੌਣ ਦਿੰਦਾ ਸੀ ਦਾਦੂਗਰ ਕਿੱਥੇ ਹੈ ਬੀਜੇ ਸਾਰੇ ਏਜੰਸੀਆਂ ਬੀਜੇਪੀ ਉਹਨਾਂ ਨੇ ਸੀ ਉਹਨੂੰ ਪਤਾ ਸੀ ਕਿ ਇਹ ਪੰਜਾਬ ਤੇ ਕਬਜ਼ਾ ਕਰਨਾ ਖਾਲਸਾ ਪੰਡਿਤ ਫੌਜ ਇਸ ਸ਼ੋਨੀ ਕਾਲੀਦਰ ਨੂੰ ਖਤਮ ਕਰਦੇ ਹੋ ਤੇ ਉਹਨਾਂ ਨੇ ਇਨਾ ਪ੍ਰਚਾਰ ਕੀਤਾ ਝੂਠਾ ਕਿ ਉਹ ਕਾਮਯਾਬ ਹੋ ਗਏ ਤੇ ਫੋੜੇ ਕਾਲੀਦਰ ਨੂੰ ਕਮਜ਼ੋਰ ਕਰਕੇ ਜੀ ਤਿੰਨ ਸੀਟਾਂ ਤਾਂ ਲਿਆਏ ਉਹਨਾਂ ਨੇ ਦੇਖਿਆ ਹੁਣ ਡਰ ਨਹੀਂ ਹੈ ਹੁਣ ਗੁਰੂ ਘਰਾਂ ਦੇ ਕਮਜ਼ਾ ਕਰ ਲੋ ਆਜ ਤੱਤ ਹਯੂਰ ਸਾਹਿਬ ਦੀ ਮੈਨੇਜਮੈਂਟ ਤੇ ਖਾਲਸਾ ਜੀ ਕੋਈ ਫੋੜਾ ਆਪਣੇ ਆਪਣੇ ਕੌਮ ਦਾ ਕੋਈ ਉਹਦੇ ਮੈਂਬਰ ਨਹੀਂ ਹੈ ਮਰਾਸ਼ਟਰਾ ਸਰਕਾਰ ਚ ਲਾ ਰਹੀ ਹੈ ਤਖਤ ਪਸੂਰ ਸਾਹਿਬ ਬਿਹਾਰ ਸਰਕਾਰ ਹੋ ਚੁਲਾਰੀ ਹੈ ਤਖਤ ਪਟਨਾ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਣ ਗੱਲੀ ਸਰਕਾਰ ਚ ਲਾ ਰਹੀ ਹੈ ਪਹਿਲੇ ਤੁਸੀਂ ਚਲਾਉਂਦੇ ਹੁੰਦੇ ਸੀ ਥੋੜੀ ਮੈਂਤ ਬਣਾਉਂਦੀ ਕੌਣ ਦੀ ਥੋੜੀ ਐਜੇਸੀ ਵੀ ਤੋੜਤੀ ਉਹਨਾਂ ਨੇ ਹਰਿਆਣਾ ਦੇ ਜਿਹੜਾ ਹਰਿਆਣਾ ਕਮੇਟੀ ਦਾ ਕੋਈ ਪ੍ਰਧਾਨ ਬਣੂਗਾ ਮੈਂਬਰ ਬਣੂਗਾ ਮੁੱਖ ਮੰਤਰੀ ਫੈ ਕਰਦਾ ਹੈ ਹਰਿਆਣਾ ਦਾ ਉਹ ਮਰਿਆਦਾ ਦੱਸਿਆ ਅੱਜ ਜਦੋਂ ਕਿਸਾਨ ਦਾ ਐਜੂਕੇਸ਼ਨ ਆਪਣੇ ਬਾਰਡਰ ਤੇ ਸੀ ਹਰਿਆਣਾ ਪੁਰਸ ਉਹਨਾਂ ਨੇ ਗੁਰੂ ਪਰੈਂਸ਼ਾਈ ਸੀ ਜਿਹੜੀ ਥੋੜੇ ਤੇ ਹਮਲਾ ਕਰੀ ਪਹਿਲੇ ਹਿੰਦ ਮੁਹੱਬਤ ਨਹੀਂ ਹੁੰਦੀ ਜੇ ਉਹਨਾਂ ਨੂੰ ਇਹ ਜਿਆ ਕੰਮ ਕਰਨ ਦੀ ਕਿਉਂਕਿ ਤੁਹਾਡੇ ਕੋਲੇ ਮੈਨੇਜਮੈਂਟ ਸੀ ਕੌਮ ਕੋਲੇ ਸੀ ਤੁਸੀਂ ਵੋਟਾਂ ਲੈ ਕੇ ਆਪਣੇ ਜ਼ਮੀਂਦਾਰ ਚੁੰਨਦੇ ਜੀ ਸਾਰਾ ਕੁਝ ਖਤਮ ਕਰਤਾ ਇਹਨਾਂ ਨੇ ਆ ਵੀ ਲੈਣ ਲੱਗੇ ਸੋਦੇ ਤੋਂ ਐਟੀਪੀਸੀ ਵੀ ਪਰ ਮਸਾਲ ਲੜਕੇ ਨੇ ਰੋਕਿਆ ਸੀ ਜੇ ਆ ਵੀ ਲੈ ਜਾਂਦੇ ਫਿਰ ਲਕਲਾ ਫੋੜ ਢਾ ਲੈਂਦੇ ਤੇ ਤੁਹਾਡੇ ਆਪਣੇ ਪੱਲੇ ਕਿਸਣਾ ਨਹੀਂ ਸੀ ਫਿਰ ਇਹਨਾਂ ਨੇ ਫੈਸਲਾ ਕਰਨਾ ਸੀ ਕੀ ਮਰਿਆਦਾ ਕੀ ਕਰਨਾ ਹੈ ਤੁਸੀਂ ਹੌਲੀ ਹੌਲੀ ਜਦੋਂ ਦੀ ਕਮਜ਼ੋਰ ਕੀਤੀ ਹੈ ਤੁਹਾਡੇ ਡੈਮ ਮਤ ਭਾਖੜਾ ਡੈਮ ਤੇ ਵੀ ਕਬਜ਼ਾ ਕਰ ਗਿਆ ਪੰਜਾਬ ਯੂਨੀਵਰਸਿਟੀ ਦੇ ਕੋਈ ਥੋੜੀ ਪੰਜਾਬ ਦੀ ਸੀ ਉਹਨੇ ਵੀ ਕਬਜ਼ਾ ਕਰ ਲਿਆ ਕਿਉਂਕਿ ਹੁਣ ਪਤਾ ਹੈ ਕਿ ਫੌਜੀ ਹੈ ਨਹੀਂ ਕਿਸ ਕਰਕੇ ਮਨ ਬਹਲੇ ਜੇ ਬਚਣਾ ਜੇ ਊਣ ਨੂੰ ਬਚਾਉਣਾ ਤੇ ਪੰਜਾਬ ਨੂੰ ਬਚਾਉਣਾ ਅਕਾਲੀ ਦਲ ਤੋਂ ਬਗੈਰ ਕੋਈ ਨਹੀਂ ਕੋਈ ਕੁਛ ਇਲਾਜ ਕਿਸੇ ਚੀਜ਼ ਦਾ ਭਾਵੇਂ ਇਹ ਸੜਕਾਂ ਭਾਵੇਂ ਬਿਜਲੀ ਆ ਭਾਵੇਂ 에어ਪੋਰਟ ਹੈ ਜੋ ਬਹੁਤ ਹੀ ਬਣਿਆ ਅਕਾਲੀ ਦਲ ਨੇ ਬਣਾਇਆ ਹੋਰ ਕਿਸੇ ਨੇ ਨਹੀਂ ਬਣਾਇਆ ਹਰ ਸਹੂਲਤ ਗਰੀਬ ਤੇ ਕਿਸਾਨ ਨੂੰ ਕੱਲੀ ਅਕਾਲੀ ਦਲ ਨੇ ਦਿੱਤੀ ਹੈ ਕਿਸੇ ਨੇ ਨਹੀਂ ਦਿੱਤੀ ਤੁਸੀਂ ਇਹਨਾਂ ਕਾਂਗਰਸੀਆਂ ਦੇ ਰੈਲੀ ਤੇ ਬਿਆਨ ਵੀ ਸੁਣ ਲੋ ਕਿਤੇ ਨਹੀਂ ਕਹਿਣਗੇ ਕਿ ਅਸੀਂ ਆਹ ਚੀਜ਼ ਬਣਾਈ ਉਹਨਾਂ ਦੀ ਭਾਸ਼ਣ ਭਾਵੇਂ ਕਾਂਗਰਸ ਦਾ ਹੋਵੇ ਭਾਵੇਂ ਚਾੜੂ ਵਾਲਿਆਂ ਦਾ ਸਿਰ ਲੱਗ ਜਾਂਦੇ ਬਾਦਲ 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 ਬਾਦਲਾਂ ਨੂੰ ਘਣਾ ਘਟਨੇ ਹੁਣ 24 ਘੰਟੇ ਅਕਾਲੀ ਦਲ ਬਾਦਲ ਅਕਾਲੀ ਦਲ ਬਾਦਲ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਯਾਰ ਹੁਣ ਤਾਂ ਸਾਡੇ ਕੋਲ ਤਿੰਨ ਹੀ ਮੈਂਬਰ ਆ ਹੁਣ ਤਾਂ ਛੱਡ ਦਿਓ ਗੱਲਾਂ ਘਟਨੀਆਂ ਪਰ ਜਿਵੇਂ ਇਥੇ ਹੀ ਲੱਗਦਾ ਹੈ ਖਤਰੰਤਨ ਵਾਲਿਓ ਤੁਸੀਂ ਇਤਿਹਾਸ ਬਦਲ ਸਕਦੇ ਹੋ ਮੇਰਾ ਪਾਸਰਦੇ ਵਾਪਸ ਆਪਣੇ ਕੌਮ ਦਾ ਝੰਡਾ ਝੁਲਣ ਲਾ ਸਕਦੇ ਹਾਂ 11 ਤਰੀਕ ਨੂੰ ਭਾਵੇਂ ਜਿੰਨਾ ਮਰਜੀ ਹੁਣ ਪੁਲਿਸ ਨੂੰ ਵਰਤ ਰਿਹਾ ਕੋਈ ਪਰਵਾਹ ਨਾ ਕਰੋ ਤੁਸੀਂ ਤਾਂ ਡਰਦੇ ਹੀ ਨਹੀਂ ਹੁਣ ਆਪਾਂ ਇੱਕ ਇੱਕ ਵੋਟ ਘਰੋ ਕੱਢਣੀ ਹੈ ਆ ਵੋਟ ਪੰਪ ਦੀ ਮਾਨਤ ਹੈ ਮੈਨੂੰ ਯਾਦ ਹੈ 40-50 ਸਾਲ ਪਹਿਲੇ ਮੈਂ ਵੱਡੇ ਬਾਦੂ ਸਾਹਿਬ ਨਾਲ ਕਿਤੇ ਪਿੰਡਾਂ ਜਾਂਦਾ ਵੋਟਾਂ ਦੇ ਬੀਬੀਆਂ ਵੋਟ ਪਾਉਣ ਤੋਂ ਪਹਿਲੇ ਮੱਥਾ ਟੇਕਦੀਆਂ ਹੁੰਦੀਆਂ ਸੀ ਤੱਕੜੀ ਐ ਗੁਰੂ ਦੀ ਟੱਕੜੀ ਮੱਥਾ ਟੇਕ ਕੇ ਵੋਟ ਪਉਣੀ ਹੁੰਦੀ ਐ ਸੀ ਹਰਿਆਣਾ ਚਲੇ ਜਾ ਮੈਂ ਇਹ ਪਿਛਲੀ ਵਾਰ ਹਰਿਆਣਾ ਇਲੈਕਸ਼ਨ ਸੀ ਬੀਬੀਆਂ ਨੇ ਨਾ ਅੱਛਾ ਪੰਥ ਦੇ ਆਏ ਆਓ ਜੀ ਚਾਹ ਤੱਕੜੀ ਆ ਸਾ ਬਾਬੇ ਨਾਲ ਇਕੱਤਰ ਐਂ ਕਰਦੇ ਸੀ ਆਪਾਂ ਆਪ ਹੀ ਉਸ ਤਾਕਤ ਨੂੰ ਖਤਮ ਕਰਤਾ ਤੁਹਾਨੂੰ ਇਹ ਸਮਝ ਆਇਆ ਆਪਣੇ ਕੋਲੇ ਵਾਪਸ ਆਪਣਾ ਕੰਟਰੋਲ ਕਰਨਾ ਸੋ ਬੀਬੀ ਜਿਹੜੀ ਆਪਣੀ ਕੈਂਡੀਟ ਹੈ ਬੀਬੀ ਰੰਧਾਵਾ ਜੀ ਇੱਕ ਧਰਮੀ ਫੌਜੀ ਪਰਿਵਾਰ ਹੈ ਆ ਰਾਜਾਪੁਰ ਨੇ ਟੀਵੀ ਵਾਲਿਆਂ ਨੂੰ ਕਿਹਾ ਸਾਰੇ ਭਾਸ਼ਣ ਜਿਗਿਆ ਕਿਹੜਾ ਧਰਮੀ ਫੌਜੀ ਕਿਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ ਦੇਖੋ ਇਹ ਸੋਚਿਆ ਕਾਂਗਰਸੀ ਧਰਮੀ ਫੌਜੀਆ ਨੇ ਕਿਹੜੀ ਜੰਗ ਲੜੀ ਹੈ ਮੈਂ ਕਿਹਾ ਜਿਹੜੀ ਤਰੀ ਇੰਦਰਾ ਮਾਣੇ ਦਰਬਾਰ ਸਾਹਿਬ ਦੇ ਪੰਚਾਂ ਤੇ ਤੋਪਾਂ ਤੇ ਹਮਲਾ ਕੀਤਾ ਸੀ ਉਹ جنگ ਲੜੀ ਹੈ। ਸਭੀ ਜਿੰਦਾਬਾਦ। ਸੋ ਮੈਂ ਜਿਆਦਾ ਸਮਝ ਲੈਣਾ ਕਿ ਕਿ 5 ਵਜੇ ਪ੍ਰਚਾਰ ਖਤਮ ਹੋ ਜਾਣਾ ਹੈ। ਤੁਹਾਡੇ ਸਾਰਿਆਂ ਦੇ ਬੁੱਢੇ ਨਾਲੇ ਪੰਜ ਵਰਡ ਦਾ ਪੰਥਕ ਨਗਰ ਹੈ। ਪੰਜ ਸਿੰਘ ਇੱਥੋਂ ਦੇ ਗਏ ਸੀ ਜਿਹੜਾ ਅੱਜ ਇੱਕ ਨਹੀਂ ਰਿਹਾ। 1977 ਬੇਨਤੀ ਹੈ ਇਹਨਾਂ ਦੀ ਸਾਰਿਆਂ ਦੀ ਬੱਚੇ-ਬੱਚੀਆਂ ਨੂੰ ਪੜ੍ਹਾਈ ਦਾ ਬੜਾ ਔਖਾ ਜੀ। ਵੱਡਾ ਪਿੰਡ ਹੈ ਤੇ ਸਕੂਲ ਬਾਹਰ ਵੀ ਦਾ ਥੋੜੇ ਤੋਂ ਅੱਜ ਵਾਦਾ ਲੈਣਾ ਤੁਸੀਂ ਜੋ ਮਰ ਦੱਸਾ ਕੀ ਹੈ ਕਿਹੜਾ ਸੰਗਲੂ ਆ ਤੀ ਪਾ ਆਇਆ ਆ ਤਾਂ 100% ਪੰਜ ਰੁਪਏ ਤੁਸੀਂ ਮੇਰੇ ਕੋਲ ਆ ਜਾਓ ਪਹਿਲੇ ਦਿਨ ਦੇਖੋ ਜਦੋਂ ਮੁੱਖ ਮੰਤਰੀ ਕੋਲ ਬਹੁਤ ਤਾਕਤ ਹੁੰਦੀ ਹੈ ਜੇ ਉਹਦਾ ਮਨ ਹੋਵੇ ਸੇਵਾ ਕਰਨ ਦਾ ਉਸ ਤੇ ਆ ਜਿਹੜੇ ਰਹੇ ਆ ਭਾਵੇਂ ਭਗਵੰਤ ਮਨ ਹੈ ਉੱਥੇ ਰਾਣਾ ਜੀ ਕਰਨ ਵਾਸਤੇ ਹੁੰਦੇ ਆ ਅੱਗੇ ਪਿੱਛੇ ਪੁਲਿਸ ਆ ਮਜ਼ਾ ਆ ਪੂਰਾ ਉਹ ਪੰਜ ਸਾਲਟ ਪਾਉਂਦੇ ਆ ਆ ਬਹੁਤ ਵੱਡਾ ਪਿੰਡ ਹੈ ਐਡੇ ਸਾਈਜ਼ ਦੇ ਪਿੰਡ ਵਿੱਚ ਹੋਣੀ ਹੀ ਚਾਹੀਦੀ ਹੈ ਤੇ ਉਹ ਸਾਰੇ ਇਕੱਲੇ ਤੁਹਾਡੇ ਨਹੀਂ ਇੱਕ ਮੈਂ ਤੁਹਾਨੂੰ ਹੋਰ ਦੱਸੂ ਦੋ ਤਿੰਨ ਗੱਲਾਂ ਮੈਂ ਮੈਂ ਅੱਛਾ ਮੈਂ ਤੁਹਾਨੂੰ ਇੱਕ ਦੋ ਗੱਲਾਂ ਹੋਰ ਦੱਸ ਦਣਾ ਜਿਨੇ ਲੋ ਮੈਂ ਤੁਹਾਨੂੰ ਆਖਦਾ ਜਿਸ ਦਿਨ ਸਰਕਾਰ ਬਣ ਗਈ ਉਸੇ ਦਿਨ ਤੋਂ ਆਟਾ ਗਾਹ ਸਕੀਮ ਫਟੋ ਚੱਲ ਪੂਗੀ ਸਕਣ ਫਿਰ ਤੋਂ ਚੱਲ ਪਾਗੇ ਪੈਨਸ਼ਨਾਂ ਫਿਰ ਤੋਂ ਚੱਲ ਪੈਣਗੀਆਂ ਨਾਲੇ ਇੱਕ ਦੀ ਦੋ ਦੀ ਮਚੀਦਾ ਹੋਰ ਐਡ ਕਰ ਲਓ ਇੱਕ ਮੇਰੇ ਪੰਜਾਬ ਵਿੱਚ ਕਿਸੇ ਕੋਲੇ ਕੱਚਾ ਮਕਾਨ ਨਹੀਂ ਹੋਊਗਾ ਤਾਂ ਬਗੈਰ ਘਰਾਂ ਕੋਈ ਨਹੀਂ ਹੋਗਾ ਜਿਹਦੇ ਕੋਲ ਇੱਕ ਪਰਿਵਾਰ ਇੱਕ ਮਕਾਨ ਜ਼ਰੂਰ ਬਣਾ ਕੇ ਰਹੀ ਹਰ ਪਰਿਵਾਰ ਕੋਲ ਇੱਕ ਆਪਣਾ ਮਕਾਨ ਜ਼ਰੂਰ ਹੋਣਾ ਚਾਹੀਦਾ ਹੈ ਤੇ ਦੂਜੀ ਗੱਲ ਜਿਹੜੀ ਹੈ ਬਾਰਾਂ ਯਰ ਪਿੰਡਾਂ ਤਿੰਨ ਚਾਰ ਹਜ਼ਾਰ ਪਿੰਡਾਂ ਅੰਦਰ ਵੱਡੀਆਂ ਗਲੀਆਂਾਂ ਵਾਲੀਆਂ ਬਣੀਆਂ ਇੱਕ ਵਾਅਦਾ ਤੁਹਾਨੂੰ ਮੇਰਾ ਜਿਹੜਾ ਕੰਮ ਹੁੰਦਾ ਮੈਂ ਇੱਕ ਵਾਅਦਾ ਤੋਂ ਪੂਰਾ ਹੀ ਕਰਦਾ ਹਾਂ ਮੈਂ ਇਹ ਬਿਜਲੀ ਸਰਦਾਰ ਕੰਮ ਇਹ ਮੈਂ ਇਕੱਠੇ ਚਾਰ ਪੰਜ ਲਾਤੇ ਵੱਡੇ ਪਲਾਂਟ ਤੇ ਖੋਗੇ ਆ ਸੜਕਾਂ ਦੇਖੋ ਤੁਸੀਂ ਹੁਣੇ ਤੋ ਦਰਨਗਾਂ ਤੋਂ ਭਾਵੇਂ ਬਠਿੰਡੇ ਚਲੇ ਜਾਓ ਉਮਰਸਰ ਚਲੇ ਜਾਓ ਜੈਲੀਆਂ ਸੜਕਾਂ ਬਣੀ ਇੱਕ ਵਾਡੇ ਚ ਕਰਤਾ ਹੁਣ ਮੈਂ ਐਲਾਨ ਕਰਦਾ ਇੱਕ ਵਾਡੇ ਦੇ ਅਗਲੇ 5 ਸਾਲਾਂ ਦੇ ਅੰਦਰ ਸਾਰੇ ਪੰਜਾਬ ਦੇ ਸਾਰੇ ਪਿੰਡਾਂ ਦੀਆਂ ਗਲੀਆਂ ਨਾਲੀਆਂ ਖਾਲੀਆਂ ਤੇ ਉਹ ਜੀ ਡਰੇਨੇਜ ਸਿਸਟਮ ਤੇ ਕੰਮ ਇੱਕ ਵਾਡੇ ਦੇ ਦੂੰ ਤੇ 5 ਸਾਲਾਂ ਅੰਝ ਜਿੰਨੇ ਪਿੰਡਾਂ 100% ਕੰਪਲੀਟ ਕਰ ਦੂੰ 100% ਆ ਸਰਕਾਰੀ ਪਿੰਡਾਂ ਦੀ ਹੋਣੀ ਹੈ 100% ਕਰ ਕਰ ਦੂੰ ਜਿਵੇਂ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਕਰਾਰ ਕੀਤਾ ਸੀ ਹੈ ਹੁਣ ਮੈਂ ਗਰੀਬਾਂ ਦਾ ਗੱਡਾ ਮੋਟਰਸਾਈਕਲ ਦਾ ਸਾਈਕਲ ਆ ਜਾਂ ਸਕੂਟਰ ਦੇ ਇਹਦੇ ਲਈ ਵੀ ਟੈਕਸ ਮਾਫ ਕਰ ਦਾਂਗੇ ਬਰੇ ਸਾਰੇ ਵੱਡੇ ਪਿੰਡ ਜਿੰਨੇ ਆ ਉਥੇ ਪਲੱਸ 2 ਦਾ ਸਕੂਲ 100% ਹੋਊਗਾ ਭਾਵੇਂ ਇੱਕ ਵੱਡੇ ਤੋਂ ਮੈਂ ਜ਼ਿੰਦਗੀ ਜੀਣ ਲਈ ਕਰਦੇ ਹਾਂ ਅੱਜ ਤੱਕ ਭਾਵੇਂ 20 ਸਾਲ ਦਾ ਮੇਰਾ ਇਤਿਹਾਸ ਦੇਖ ਲਓ ਜੋ ਕਹਤਾ ਤੁਸੀਂ ਮਰਜ਼ੀ ਕਰਨਾ ਬਹਿ ਕਰਕੇ ਦੇ। ਮੈਨੂੰ ਤਾਂ ਹੱਦ ਦੇ ਅਸੀਂ ਪਾਣੀ ਵਾਲੀ ਬਸ ਬਰੇ ਉਹ ਵੀ ਜਲਾ ਦੀ ਲੋੜ। ਥੋੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।